Thank you, sir. ਹਾਂਜੀ ਸਰ। Thank you, sir.
ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਦੀ ਦੇਖ ਰੇਖ ਵਿੱਚ, ਉਹਨਾਂ ਦੀ ਅਗਵਾਈ ਵਿੱਚ ਬਹੁਤ ਮਿਹਨਤ ਕੀਤੀ ਤੇ ਬੜੇ ਬਹੁਤ ਹਿੰਮਤ ਆ ਉਹਨਾਂ ਦੇ। ਜਿਹੜੇ ਇੱਥੇ ਸਾਡੇ ਬਾਹਰਲੇ ਦਰਸ਼ਕ ਬੈਠੇ ਨੇ, ਉਹਨੇ ਦੋ ਹਜ਼ਾਰ ਚਾਰ ਤੋਂ ਉੱਨੀ ਸੰਸਥਾਵਾਂ ਨੇ, ਜਿਹਦੇ ਵਿੱਚ ਕੋਈ ਐਸਾ ਆਏ ਉਸ ਦੇ ਨਾਲ ਸਾਡੀ ਮਿਹਰਬਾਨੀ ਸੰਸਥਾ ਵਿੱਚ।
ਹਾਂਜੀ ਸਰ ਜੀ, ਇਹ ਕਿਤਾਬ ਮੇਲੇ ਦਾ ਸਮਾਪਨ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ, ਪਿਛਲੇ ਬਹੁਤ ਸਾਲਾਂ ਤੋਂ, ਪਿਛਲੇ ਕਰੀਬ ਦਸ ਸਾਲ ਤੋਂ ਅਸੀਂ ਲਗਾਤਾਰ ਹਰ ਸਾਲ ਸ- ਸਾਹਿਤਿਕ ਮੇਲਾ ਇੱਥੇ ਲਾਉਂਦੇ ਹਾਂ। ਔਰ ਪਹਿਲੋਂ ਨੈਸ਼ਨਲ ਬੁੱਕ ਆਫ ਟਰਸਟ ਨੇ ਕਾਫੀ ਸਾਲ ਸਾਨੂੰ ਸਹਿਯੋਗ ਦਿੱਤਾ, ਲੇਕਿਨ ਬਾਅਦ ਵਿੱਚ ਉਹ ਮਨਾ ਕਰ ਗਏ ਤੇ ਅਸੀਂ ਆਪਣੇ ਬਲਬੂਤੇ ਉੱਤੇ ਸਾਰੇ ਪਬਲਿਸ਼ਰਸ ਬੁਲਾ ਕੇ ਹਰ ਸਾਲ ਇਹ ਮੇਲਾ ਲਾਉਂਦੇ ਹਾਂ। ਇਸ ਮੇਲੇ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੂੰ, ਪੰਜਾਬੀਅਤ ਨੂੰ ਔਰ ਪੰਜਾਬੀ ਜਗਤ ਪੜ੍ਹਨ ਵਾਲੇ ਲੋਕਾਂ ਨੂੰ ਉਹਦਾ ਫਾਇਦਾ ਮਿਲਦਾ ਹੈ, ਬੱਚਿਆਂ ਨੂੰ ਬਹੁਤ ਫਾਇਦਾ ਮਿਲਦਾ ਹੈ। ਔਰ ਇਸ ਵਾਰੀ ਵੀ ਕਰੀਬ ਸੌ ਤੋਂ ਵੱਧ ਪਬਲਿਸ਼ਰ, ਡੇਢ ਸੌ ਦੇ ਕਰੀਬ ਪਬਲਿਸ਼ਰ, ਇੱਕ ਸੌ ਇਕਾਹਠ ਪਬਲਿਸ਼ਰ ਜਿਹੜੇ ਨੇ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣੇ ਸਟਾਲ ਲਗਾਏ ਆ। ਸੋ ਖਾਲਸਾ ਕਾਲਜ ਨੇ ਹਮੇਸ਼ਾ ਪੰਜਾਬੀ ਔਰ ਪੰਜਾਬੀਅਤ ਵਾਸਤੇ ਔਰ ਪੰਜਾਬ ਦੇ ਭਲੇ ਵਾਸਤੇ ਹਰ ਤਰ੍ਹਾਂ ਨਾਲ ਸਹਿਯੋਗ ਦਿੱਤਾ ਹੈ। ਮੈਂ ਨਹੀਂ ਸਮਝਦਾ ਕਿ ਪੰਜਾਬ ਦਾ ਕੋਈ ਵੀ ਕਾਲਜ, ਕੋਈ ਯੂਨੀਵਰਸਿਟੀ ਇਸ ਤਰ੍ਹਾਂ ਦੇ ਮੇਲੇ ਲਾਉਂਦੀ ਹੋਵੇ। ਬਹੁਤ ਵੱਡਾ ਹੁੰਗਾਰਾ ਇਸ ਮੇਲੇ ਨੂੰ ਮਿਲਦਾ ਹੈ। ਅੱਜ ਇਸ ਮੇਲੇ ਦਾ ਆਖਰੀ ਦਿਨ ਹੈ। ਮੇਰੇ ਸੁਣਨ ਵਾਲੇ ਵੀਰ ਜੇ ਕੋਈ ਅੱਜ ਵੀ ਸ਼ਾਮ ਤੱਕ ਅਗਰ ਆ ਸਕਦੇ ਆ, ਇਸ ਮੇਲੇ ਨੂੰ ਜ਼ਰੂਰ ਵਿਜ਼ਿਟ ਕਰਨ। ਕਿਤਾਬਾਂ ਜਿਹੜੀਆਂ ਨੇ, ਜੋ ਨੌਲੇਜ ਕਿਤਾਬਾਂ ਤੋਂ ਮਿਲਦੀ ਹੈ, ਉਹ ਨੌਲੇਜ ਕੰਪਿਊਟਰ ਤੋਂ ਨਹੀਂ ਮਿਲਦੀ। ਉਹ ਨੌਲੇਜ ਜਿਹੜੀ ਹੈ ਕੰਪਿਊਟਰ ਦੀ, ਉਹ ਟੈਂਪਰੇਰੀ ਨੌਲੇਜ ਹੈ ਕਿ ਤੁਸੀਂ ਕੋਈ ਖੋਜ ਕਰਨੀ ਚਾਹੋ, ਲੇਕਿਨ ਪਰਮਾਨੈਂਟ ਨੌਲੇਜ ਤੁਹਾਡੇ ਦਿਮਾਗ 'ਚ ਉਦੋਂ ਹੀ ਰਹਿੰਦੀ ਜਦੋਂ ਤੁਸੀਂ ਕੋਈ ਕਿਤਾਬ ਪੜ੍ਹਦੇ ਹੋ। ਸੋ ਕਿਤਾਬਾਂ ਦੇ ਸ਼ੌਕੀਨ ਹੁਣ ਦੁਬਾਰਾ, ਪਿੱਛੇ ਜਿਹੇ ਲੋਕ ਕਾਫੀ ਘੱਟ ਗਏ ਸੀ ਲਾਇਬ੍ਰੇਰੀ ਜਾਣਾ, ਕਿਤਾਬਾਂ ਪੜ੍ਹਨੀਆਂ, ਕਿਉਂਕਿ ਕੰਪਿਊਟਰ ਦਾ ਇੱਕ ਨਵਾਂ ਯੁੱਗ ਆਇਆ, ਲੇਕਿਨ ਲੋਕ ਵਾਪਸ ਪਰਤ ਪਏ ਨੇ। ਹੁਣ ਫੇਰ ਲੋਕ ਕਿਤਾਬਾਂ ਦੇ ਸ਼ੌਕੀਨ ਹੋ ਗਏ, ਕਿਤਾਬਾਂ ਨੂੰ ਪੜ੍ਹਨ ਲੱਗ ਗਏ ਆ। ਸਾਰਿਆਂ ਨੂੰ ਮੈਂ ਆਰਗੇਨਾਈਜ਼ਰਸ ਨੂੰ, ਖਾਲਸਾ ਕਾਲਜ ਦੇ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਵਧਾਈ ਦਿੰਦਾ।
ਸਰ, ਯੂਥ ਹਜੇ ਵੀ ਮੋਬਾਈਲ ਦੇ ਵਿੱਚ ਵੜਿਆ, ਕਿਤਾਬਾਂ ਨੂੰ ਭੁੱਲ ਚੁੱਕਾ ਹੈ, ਇਹਦੇ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਯੂਥ ਹੁਣ ਦੁਬਾਰਾ, ਜਿਹੜੇ ਬੱਚੇ ਯੂਨੀਵਰਸਿਟੀਆਂ ਕਾਲਜ ਜਾਣ ਲੱਗ ਗਏ ਆ, ਉਹ ਤੇ ਹੁਣ ਛੱਡ ਗਏ ਨੇ।
ਲੇਕਿਨ ਸਕੂਲਾਂ ਵਾਲੇ ਬੱਚੇ ਅਜੇ ਵੀ ਲੱਗੇ ਹੋਏ ਨੇ। ਫਿਰ ਹੌਲੀ ਹੌਲੀ ਸਮਾਂ ਆਏਗਾ ਕਿ ਲੋਕ ਵਾਪਸ ਕਿਤਾਬਾਂ ਨੂੰ ਜਾਣਗੇ। ਇਹ ਉਹੀ ਗੱਲ ਹੈ ਕਿ ਜੋ ਜਿਮ ਜਾਂਦੇ ਨੇ, ਉਹਨਾਂ ਦੇ ਮਸਲ ਟੈਂਪਰੇਰੀ ਹੁੰਦੇ ਆ, ਜਿਹੜੇ ਦੇਸੀ ਐਕਸਰਸਾਈਜ਼ ਕਰਦੇ ਉਹਨਾਂ ਦੇ ਮਸਲ ਸਾਰੀ ਉਮਰ ਬਣੇ ਰਹਿੰਦੇ ਆ। ਉਹੀ ਗੱਲ ਹੈ, ਜਿਹੜੇ ਕਿਤਾਬਾਂ ਪੜ੍ਹਦੇ ਆ ਉਹਨਾਂ ਦੀ ਯਾਦਾਸ਼ਤ ਸਾਰੀ ਉਮਰ ਬਣੀ ਰਹਿੰਦੀ ਹੈ, ਜਿਹੜੇ ਲੋਕ ਕੰਪਿਊਟਰ ਸਹਾਰਾ ਲੈਂਦੇ ਉਹ ਯਾਦਾਸ਼ਤ ਟੈਂਪਰੇਰੀ ਹੈ।
ਬੱਚਿਆਂ 'ਚ ਰੁਝਾਨ ਕਾਫੀ ਦੇਖਿਆ ਜਾ ਰਿਹਾ। ਉਹ ਕਹਿੰਦੇ ਨੇ ਕਿ ਸਾਲ 'ਚ ਘੱਟੋ ਘੱਟ ਦੋ ਵਾਰੀ ਮੇਲਾ ਲੱਗਣਾ ਚਾਹੀਦਾ।
ਦੇਖੋ, ਇੱਕ ਵਾਰੀ ਆਰਗੇਨਾਈਜ਼ ਕਰਨਾ ਕੋਈ ਸੌਖਾ ਨਹੀਂ ਹੈ, ਕਹਿਣਾ ਬੜਾ ਸੌਖਾ ਆ। ਇਹ ਇੱਕ ਵਾਰੀ ਆਰਗੇਨਾਈਜ਼ ਕਰਦੇ ਬਹੁਤ ਅੱਛਾ ਹੈ, ਦੋ ਵਾਰੀ ਕਰਨ ਦਾ ਕੋਈ ਮਤਲਬ ਨਜ਼ਰ ਨਹੀਂ ਆਉਂਦਾ।
ਸਰਕਾਰਾਂ ਨੂੰ ਵੀ ਇਹੋ ਜਿਹੇ ਮੇਲੇ ਲਗਾਉਣ ਦੀ ਅਪੀਲ ਕਰਦੇ ਹੋ?
ਸਰਕਾਰਾਂ ਨੂੰ ਤਾਂ ਚਾਹੀਦਾ, ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ। ਨਾ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ ਨੇ ਦੱਸਿਆ ਨਾ ਕਿ National Book Trust of India ਸਾਨੂੰ ਚਾਰ ਪੰਜ ਸਾਲ ਸਹਿਯੋਗ ਦਿੱਤਾ ਉਹਨਾਂ ਨੇ, ਹੁਣ ਉਹ ਵੀ ਦੌੜ ਗਏ। ਸਰਕਾਰਾਂ ਨੂੰ ਇਹੋ ਜਿਹੇ ਜਿਹੜੇ ਕੰਮ ਨੇ ਲਿਟਰੇਰੀ, ਇਹ ਕਰਦੇ ਰਹਿਣਾ ਚਾਹੀਦਾ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ।